ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਲੋਂ ਗਰਗ ਹਸਪੀਟਲ ਆ ਜਿਹੜਾ ਬੱਚਿਆਂ ਦਾ, ਤੇ ਇੱਥੇ ਆਏ ਸੀਗੇ। ਇਹ ਉਹਨਾਂ ਦੇ ਮਾਤਾ ਪਿਤਾ ਜਿਹੜੇ, ਤੇ ਸਾਨੂੰ ਪਤਾ ਲੱਗਿਆ ਸੀਗਾ ਵੀ ਕਹਿੰਦੇ ਸੀ ਨਾ ਬੱਚਾ ਕਾਫੀ ਬਿਮਾਰ ਹੈ। ਤੇ ਫਿਰ ਆ ਵੀਰ ਆ ਜਿਹੜੇ ਸਾਡੇ ਨਾਲ ਬੈਠੇ, ਇਹਨਾਂ ਨੇ ਇਹਨਾਂ ਦੀ ਹੈਲਪ ਵਾਸਤੇ ਸਾਨੂੰ ਫੋਨ ਕੀਤਾ। ਕੀ ਗੱਲਬਾਤ ਹੋਈ ਸੀ ਭਾਜੀ?
ਇਹ ਰਾਏਕੋਟ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਰੇ, ਰਾਏਕੋਟ ਤੋਂ ਸੀਗੇ, ਕਿਸੇ ਨੇ ਹੈਲਪ ਲਈ ਦੋ ਚਾਰ ਬੰਦਿਆਂ ਨੇ ਇਹਨਾਂ ਨੂੰ ਪੁੱਛਿਆ ਸੀ, ਕਿਸੇ ਨੇ ਨਹੀਂ ਹੈਲਪ ਕੀਤੀ। ਰਾਏਕੋਟ ਤੋਂ ਦੋ ਚਾਰ ਬੰਦਿਆਂ ਨੇ ਹੈਲਪ ਕੀਤੀ, ਫਿਰ ਮੈਂ ਵੀਰੇ ਇਹਨਾਂ ਨੂੰ ਫੋਨ ਕੀਤਾ, ਅੱਜ ਟਾਈਮ ਲੱਗਿਆ, ਅੱਜ ਆਏ ਨੇ।
ਸਾਡੇ ਬਾਰੇ ਕਿਵੇਂ ਪਤਾ ਲੱਗਿਆ ਜੀ ਤੁਹਾਨੂੰ?
YouTube ਤੋਂ ਜੀ।
ਅੱਛਾ।
ਜਾਣਦਾ ਵੀ ਸੀ ਵੀਰਾ ਬਾਈ ਤੇ YouTube ਤੋਂ ਪਤਾ ਲੱਗਿਆ, ਫਿਰ ਮੈਂ ਵੀਰੇ ਨੂੰ ਦੱਸਿਆ, ਇਹਨਾਂ ਨੂੰ ਦੱਸਿਆ, ਇਹਨਾਂ ਨੇ ਬੱਚੇ ਦੇ ਮਾਤਾ ਪਿਤਾ ਨੂੰ ਦੱਸਿਆ। ਫਿਰ ਅੱਜ ਟਾਈਮ ਲੱਗਿਆ, ਅੱਜ ਆਏ ਨੇ, ਹੈਲਪ ਕਰਨ ਆਏ ਆ ਬੱਚੇ ਦੀ। 8 ਮਹੀਨੇ ਦਾ ਬੱਚਾ, ਬਿਮਾਰ ਆ 4-5 ਦਿਨ ਤੋਂ।
ਆਹ ਦੇਖੋ ਜੀ, ਕਿੰਨਾ ਪਿਆਰਾ ਬੱਚਾ ਹੈਗਾ। ਤੇ ਬੱਚੇ ਨੂੰ ਨਾ ਇਹ ਸਾਨੂੰ ਪਤਾ ਲੱਗਿਆ ਸੀਗਾ, ਕਹਿੰਦੇ ਵੀ ਬੱਚੇ ਨੂੰ ਪੋਟੀਆਂ ਲੱਗੀਆਂ ਹੋਈਆਂ ਕਾਫੀ ਸਮੇਂ ਤੋਂ ਤੇ ਰੁਕ ਨਹੀਂ ਰਹੀਆਂ। ਵੈਸੇ ਤਾਂ ਅਸੀਂ ਕਾਫੀ ਸਮਾਂ ਹੋ ਗਿਆ ਵੀ ਚੈਨਲ ਬੰਦ ਕੀਤਾ ਹੋਇਆ, ਕਿਉਂਕਿ ਸਾਡਾ ਜਿਹੜਾ ਆਪਣਾ ਕੰਮ ਚੱਲਦਾ ਪਿਆ ਵਾ। ਉਹ ਆਪਾਂ ਇੱਕ ਸੰਸਥਾ ਜਿਹੜੀ ਸੀ, ਅਸੀਂ ਹੁਣ ਉਹਨੂੰ ਜਗ੍ਹਾ ਬਣਾ ਰਹੇ ਹਾਂ, ਜਿਵੇਂ ਬਿਰਧ ਆਸ਼ਰਮ ਤੇ ਲੰਗਰ ਹਾਲ, ਉਹਦੇ ਉੱਧਰ ਅਸੀਂ ਉਲਝੇ ਹੋਏ ਸੀਗੇ। ਤੇ ਫਿਰ ਸਾਨੂੰ ਕਾਫੀ ਇਹਨਾਂ ਦਾ ਦੋ ਤਿੰਨ ਵਾਰੀ ਫੋਨ ਆਇਆ। ਫੋਨ ਆਉਣ ਕਰਕੇ ਤੇ ਫਿਰ ਮੈਂ ਆਪਣੇ ਵੀਰ ਆ ਇੱਧਰ ਬੈਠੇ ਹੋਏ ਆ ਭਾਜੀ, ਇਹ ਇਹਨਾਂ ਦਾ ਨਾਂ ਇਕਬਾਲ ਸਿੰਘ ਹੈ ਜੀ ਸੈਂਬੀ। ਤੇ ਇਹਨਾਂ ਨੇ ਫਿਰ, ਇਹਨਾਂ ਦੀ ਬੇਟੀ ਹੈ ਜੀ ਕੈਨੇਡਾ ਦੇ ਵਿੱਚ, ਤੇ ਉਹ ਹਮੇਸ਼ਾ ਇੱਦਾਂ ਹੈਲਪ ਕਰਨ ਵਾਸਤੇ ਜਾਂ ਮਾਇਆ ਭੇਜਦੇ ਰਹਿੰਦੇ ਆ। ਤੇ ਫਿਰ ਇਹਨਾਂ ਨਾਲ ਗੱਲਬਾਤ ਕੀਤੀ, ਇਹ ਕਹਿੰਦੇ ਵੀ ਚਲੋ ਆਪਾਂ ਚੱਲਦੇ ਆਂ। ਫਿਰ ਅਸੀਂ ਆਏ ਆਂ ਤੇ ਹੁਣ ਇਹ ਬੱਚੇ ਦੀ ਹੈਲਪ ਕਰਨ ਵਾਸਤੇ। ਤੇ ਬਾਕੀ ਜੋ ਵੀ ਡਾਕਟਰ ਦਾ ਖਰਚਾ ਵਗੈਰਾ ਹੈਗਾ, ਉਹ ਅਸੀਂ ਦੇਖਦੇ ਆਂ, ਜਿਹੜੀ ਪੇਮੈਂਟ ਹੈਗੀ ਆ ਹੁਣ ਤੱਕ ਕਰ ਦਿਆਂਗੇ। ਤੇ ਬਾਕੀ ਜਿਹੜੀ ਕੋਈ ਹੈਲਪ ਹੋਈ ਹੈ, ਹੋਰ ਵੀ ਕਿਸੇ ਵੀਰ ਭਰਾ ਨੇ ਕਰਨੀ ਹੋਈ ਤਾਂ ਤੁਸੀਂ ਕਰ ਸਕਦੇ ਆ। ਇਹ ਜਗਰਾਵਾਂ ਦੇ ਵਿੱਚ ਗਰਗ ਹਸਪੀਟਲ ਹੈ ਜੀ, ਚਿਲਡਰਨ ਬੱਚਿਆਂ ਦਾ ਜਿਹੜਾ ਹਸਪੀਟਲ ਹੈ, ਗਰਗ ਹਸਪੀਟਲ ਹੀ ਹੈ ਨਾ?
ਹਾਂਜੀ, ਹਾਂਜੀ।
ਹਾਂਜੀ। ਤੇ ਇੱਥੇ ਇਹ ਦਾਖਲ ਹੈਗੇ ਆ। ਤੇ ਆਹ ਵੀਰ ਜੀ ਨੇ 100 ਆਸਟ੍ਰੇਲੀਆ ਦਾ ਡਾਲਰ ਜਿਹੜਾ ਦਿੱਤਾ, ਉਹ 5650 ਰੁਪਏ ਦਾ ਬਣਿਆ। ਬਾਕੀ ਜਿਹੜੇ ਅਸੀਂ ਕੋਲੋਂ ਦੇਵਾਂਗੇ। ਇਹ ਉਹਨਾਂ ਦੇ ਮਾਤਾ ਪਿਤਾ ਜਿਹੜੇ ਖੜੇ ਹੋਏ ਬੱਚੇ ਦੇ, ਤੇ ਬਾਕੀ ਤੂੰ ਬਣਾ ਲਾ ਹੁਣ।
ਹਾਂਜੀ, ਇਹ ਆਪ ਵੀ ਵੀਰੇ ਦੀ ਸਿਹਤ ਸਹੀ ਨਹੀਂ ਸੀ, ਤਾਂ ਵੀ ਆਇਆ ਟਾਈਮ ਕੱਢ ਕੇ ਬਹੁਤ।
ਮੇਰਾ ਥੋੜਾ ਜਿਹਾ ਪ੍ਰੋਬਲਮ ਚੱਲਦੀ ਪਈ ਸੀਗੀ ਜੀ, ਮੈਨੂੰ ਕਾਫੀ ਫੋਨ ਕੀਤੇ ਇਹਨਾਂ ਨੇ, ਤੇ ਫਿਰ ਮੈਂ ਕਿਹਾ ਚਲੋ ਆ ਕੇ ਨਾ, ਇਸ ਕਰਕੇ ਮੇਰੀ ਬੇਨਤੀ ਹੈ, ਕੋਈ ਵੀ ਗੁਰੂ ਪਿਆਰਾ ਜਿਹੜਾ ਇੱਥੋਂ ਜਗਰਾਵਾਂ ਦਾ ਹੋਵੇ, ਤਾਂ ਆ ਕੇ ਤੁਸੀਂ ਇਹਨਾਂ ਦੀ ਹੈਲਪ ਕਰ ਸਕਦੇ ਆ ਕਿ ਇਹ ਪਰਦੇਸੀ ਬੰਦੇ ਆ, ਇਹਨਾਂ ਦੀ ਕੋਈ ਮਦਦ ਕਰਨ ਵਾਲਾ ਹੈ ਨਹੀਂ।
ਪ੍ਰੋਬਲਮ ਸੀ ਢੂਹੀ ਦੀ। ਰਾਏਕੋਟ ਤੋਂ ਫਰੈਂਡ ਆ ਮੇਰਾ, ਉਹ ਦਾਖਲ ਕਰਵਾ ਗਿਆ ਸੀਗਾ ਗੱਡੀ 'ਚ ਲੈ ਕੇ, ਉਹ ਆ ਗਿਆ ਸੀਗਾ ਮੌਕੇ
ਤੇ ਬੱਚਾ ਤਾਂ ਹੁਣ ਕਾਫੀ ਹੱਦ ਤੱਕ ਠੀਕ ਹੈ ਜੀ, ਤੇ ਬਾਕੀ ਤੁਸੀਂ ਦੇਖ ਸਕਦੇ ਆ। ਤੇ ਇੱਕ ਮਿੰਟ ਜੀ, ਬੈਠੋ। ਆਹ ਦੇਖੋ ਜੀ ਬੱਚਾ ਨਾ। ਹੈਲੋ।
ਤੇ ਬੱਚਾ ਕਾਫੀ ਢਿੱਲਾ ਸੀਗਾ ਜੀ, ਹੁਣ ਤਾਂ ਹਜੇ ਵੀ ਇਹਨਾਂ ਨੇ ਲਾਇਆ ਹੋਇਆ, ਮਤਲਬ ਜਾ ਕੇ ਬਾਕੀ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਆ ਜੀ। ਇਹ ਮਾਤਾ ਪਿਤਾ ਜੀ ਉਹਨਾਂ ਦੇ, ਤੇ ਇਹ ਵੀਰ ਆ ਜਿਹੜੇ ਦੋਨੇ ਜੀ, ਜਿਨ੍ਹਾਂ ਨੇ ਇਹਨਾਂ ਨੇ ਹੈਲਪ ਕੀਤੀ ਆ। ਇਹ ਆਪਣੇ ਹੈਗੇ ਜੀ ਸੈਂਬੀ ਸਾਹਿਬ ਜਿਹੜੇ ਮੋਗੇ ਤੋਂ ਆ, ਤੇ ਇਹ ਨੀਟਾ ਭਾਜੀ ਆ ਜੀ। ਇਹ ਫਿਰ ਨਾਲ ਆਏ ਆ ਸਾਨੂੰ ਲੈ ਕੇ। ਇਹ ਵੀਰ ਆ ਜੀ ਜਿਹਨੇ ਸਾਨੂੰ ਕਾਲ ਕੀਤੀ ਸੀਗੀ, ਇਹਨਾਂ ਬਾਰੇ ਦੱਸਿਆ ਸੀਗਾ। ਤੇ ਬਾਕੀ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਜੋ ਵੀ ਹੋਇਆ। ਤੇ ਇੱਥੋਂ ਭਾਜੀ ਤੁਹਾਨੂੰ ਪਤਾ ਲੱਗਿਆ, ਜਿਵੇਂ ਇੱਥੇ ਹੈ ਨਹੀਂ ਸੀ ਕੋਈ, ਤੁਸੀਂ ਹੋਰ ਕਿਸੇ ਨੂੰ ਕਾਲ ਨਹੀਂ ਕੀਤੀ ਜਾਂ ਕੋਈ ਬੰਦਾ?
ਕੀਤੀ ਸੀ, ਅਨਮੋਲ ਨਾਲ ਵੀ ਗੱਲ ਹੋਈ ਸੀ। ਉਹ ਇਹਨਾਂ ਨੂੰ ਕਹਿੰਦੇ ਬੱਚੇ ਨੂੰ ਇੱਥੇ ਲੈ ਕੇ ਆਓ, ਮਨੁੱਖਤਾ ਦੀ ਸੇਵਾ ਨੂੰ ਵੀ ਫੋਨ ਕੀਤੇ ਸੀ, ਉਹਨਾਂ ਨੇ WhatsApp ਤੇ ਮੈਸੇਜ ਚੈੱਕ ਨਹੀਂ ਕੀਤੇ ਜੀ। ਅਨਮੋਲ ਨਾਲ ਜਿਹੜਾ ਮੁੰਡਾ ਨੂੰ ਐਡਮਿਟ ਕਰਵਾ ਕੇ ਗਿਆ, ਉਹਦੀ ਅਨਮੋਲ ਨਾਲ ਗੱਲ ਹੋਈ ਸੀ। ਅਨਮੋਲ ਦੇ ਕਿਸੇ ਅਸਿਸਟੈਂਟ ਨੇ ਅੱਗੇ ਬੰਦੇ ਨੇ ਗੱਲ ਕੀਤੀ, ਉਹ ਕਹਿੰਦਾ ਇੱਥੇ ਲੈ ਕੇ ਆ ਜਾਓ। ਹੁਣ ਛੋਟਾ ਬੱਚਾ ਮੌਕੇ ਦਾ, ਉਹਨੂੰ ਕਿੱਥੇ ਰਾਤ ਨੂੰ ਲੈ ਕੇ ਜਾਂਦੇ ਜੀ।
ਹਾਂਜੀ।
ਹਾਂ, ਉਹ ਮੁੰਡਾ ਜਿਹੜਾ ਫਰੈਂਡ ਮੁੰਡਾ ਦਾਖਲ ਕਰਾ ਕੇ ਗਿਆ ਨਾ, ਨਾਲ ਐਡਮਿਟ ਕਰਾ ਕੇ ਗਿਆ, ਉਹਨਾਂ ਨਾਲ ਗੱਲ ਹੋਈ ਸੀ ਅਨਮੋਲ ਦੀ।
ਇਹਨਾਂ ਨੇ ਹੋਰ ਵੀ ਕਾਫੀ ਕਹਿੰਦੇ ਪਤਾ ਕੀਤਾ ਸੀਗਾ ਜੀ, ਕਾਫੀ ਕਈ ਵਾਰੀ ਸਮਾਂ ਨਹੀਂ ਹੁੰਦਾ ਜੀ ਕਿਸੇ ਕੋਲੇ ਨਾ, ਜਾਂ ਉਹ ਸਮੇਂ ਦਾ ਉਹੋ ਜਿਹਾ ਹਿਸਾਬ ਕਿਤਾਬ ਹੋ ਜਾਂਦਾ। ਇਹਨਾਂ ਨੇ ਪਤਾ ਕੀਤਾ ਤੇ ਉਹ ਮੈਂ ਵੀ ਉਹਨਾਂ ਨਾਲ ਗੱਲ ਕਰੂੰਗਾ ਤੇ ਬਾਕੀ ਜੋ ਅਸੀਂ ਹੈਲਪ ਕਰ ਸਕਦੇ ਹਾਂ ਕਰਦੇ ਹਾਂ ਜੀ। ਬਾਕੀ ਕਈ ਵਾਰੀ ਵਿਚਾਰ ਕਰਦੇ ਹਾਂ, ਕੋਈ ਅੱਖਰ ਵੱਧ ਘੱਟ ਬੋਲਿਆ ਜਾਂਦਾ ਜੀ, ਮਾਫ ਕਰਿਓ ਜੀ। ਬੁਲਾਉਣੇ ਆ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।